ਕਾੜ੍ਹਨ ਦੁੱਧ ਕੱਢ ਰਿਹਾ ਤੇ ਇਹਦਾ ਸਿਸਟਮ ਕਿਵੇਂ ਸ਼ੁਰੂ ਕੀਤਾ, ਕਿਵੇਂ ਆਈਡੀਆ ਆਇਆ?
ਮਤਲਬ ਜਦੋਂ ਵੀ ਹੁਣ ਅਸੀਂ ਜਿਵੇਂ ਛੁੱਟੀਆਂ ਵਗੈਰਾ ਤੇ ਜਾਣਾ ਜਾਂ ਅਹ, ਜਿਵੇਂ ਉਦੋਂ ਜਾਂਦੇ ਆਪਾਂ, ਤਾਂ ਮਤਲਬ ਸਰਦੀਆਂ ਸਰਦੀਆਂ ਦੇ ਵਿੱਚ ਕਾੜਨੀ ਹੁੰਦੀ ਸੀ ਨਾਨੀ ਦੀ ਸਾਡੀ ਰੱਖੀ ਹੋਈ ਉੱਥੇ ਅਹ, ਹਾਰੇ ਦੇ ਉੱਤੇ ਬਣਾ ਕੇ ਹਨਾ ਪਾਥੀਆਂ ਤੇ, ਤੇ ਅਹ, ਗਰਮੀਆਂ ਗਰਮੀਆਂ 'ਚ ਉਹੀ ਜਗ੍ਹਾ ਤੇ ਮਤਲਬ ਚਾਟੀ ਵਾਲੀ ਉਹ ਲੱਸੀ ਹੁੰਦੀ ਸੀ। ਇਹ ਮਤਲਬ ਉੱਥੋਂ ਸੀਗਾ ਆਈਡੀਆ ਜਿਹਾ ਵੀ ਚਲੋ ਆਪਾਂ ਇੱਕ ਵਾਰ, ਕਿਉਂਕਿ ਹੁਣ ਅੱਜ ਕੱਲ ਆਪਾਂ ਦੇਖਦੇ ਹਾਂ ਵੀ ਆਪਾਂ ਨੂੰ ਗੈਸ ਤੇ ਕੜਾਈਆਂ ਦੇ ਵਿੱਚ ਮਿਲਦਾ, ਇਹ ਚੀਜ਼ ਕਿਤੇ ਨਹੀਂ ਸੀਗੀ। ਇਹ ਟ੍ਰੈਡੀਸ਼ਨਲ ਆ ਜਿਵੇਂ ਆਪਣੀ, ਇਹ ਬਿਲਕੁਲ ਹੀ ਨਹੀਂ ਸੀ। ਜਿਹੜੀ ਚੀਜ਼ ਹੈਗੀ ਆ, ਆਪਾਂ ਜਿਹੜੀ ਚੀਜ਼ ਕਹਿ ਰਹੇ ਆ ਲੋਕਾਂ ਨੂੰ, ਆਪਾਂ ਉਹ ਸੇਮ ਚੀਜ਼, ਮਤਲਬ ਇਹ 'ਚ ਡਰਾਈ ਫਰੂਟ ਜਿੰਨੇ ਵੀ ਮੈਂ ਕਹਿਣਾ ਆ ਵੀ ਜਿਵੇਂ ਕਾਜੂ, ਬਦਾਮ, ਪਿਸਤਾ, ਅਖਰੋਟ, ਉਹ ਆਪਾਂ ਸਾਰਾ ਖਸਖਸ ਵਗੈਰਾ ਸਭ ਪਾਉਂਦੇ ਆ ਇਹਦੇ 'ਚ। ਉਹ ਕੁਆਲਿਟੀ ਮੇਨਟੇਨ ਕਰਨੀ ਪੈਂਦੀ ਆ, ਮਤਲਬ ਆਪਣੇ ਹੱਥ 'ਚ ਹੀ ਹੁੰਦਾ ਨਾ ਜਿਹੜੀ ਕਿਹੜੀ ਚੀਜ਼ ਕਿੰਨੀ ਆ। ਉਹ ਸਾਡੇ ਨਾਪੇ ਹੋਏ ਨੇਗੇ ਮਤਲਬ ਬਰਤਨ ਮਾਤਾ ਦੇ, ਉਹ ਉਹਦੇ ਲਈ ਵੀ, ਸ਼ਰਧਾਈ ਲਈ ਵੀ, ਵੀ ਕਿਹੜੀ ਬਦਾਮ ਕਿੰਨੇ ਪੈਣੇ ਆ, ਕਾ- ਕਾਜੂ ਕਿੰਨੇ ਪੈਣੇ ਆ, ਜਾਂ ਹੋਰ ਜਿੰਨਾ ਕੁਝ ਵੀ ਜੋ ਜੋ ਆਈਟਮਾਂ ਪੈਂਦੀਆਂ ਨੇਗੀਆਂ।
ਸੜਕ ਦੇ ਕਿਨਾਰੇ ਤੇ ਇੱਕ ਬਾਈ ਜੀ nihang singh ਬੈਠੇ ਸਾਨੂੰ ਦੇਖੇ ਤੇ ਉਹਨਾਂ ਦਾ ਕਾਫੀ ਵਧੀਆ ਸੈਟਅਪ ਸੀਗਾ ਤੇ ਇੱਕ ਕਹਿ ਲਓ ਘੜੇ ਦੇ ਵਿੱਚ ਦੁੱਧ ਕੱਢ ਰਿਹਾ। ਤੁਹਾਨੂੰ ਸੈਟਅਪ ਦਿਖਾਵਾਂਗੇ ਸਾਰਾ ਤੇ ਅ, ਜਾਣਾਂਗੇ ਵੀ ਕਦੋਂ ਤੋਂ ਇਹ ਸ਼ੁਰੂ ਕੀਤਾ, ਕਿਸ ਤਰੀਕੇ ਨਾਲ ਜਿਹੜਾ ਸਾਰਾ ਦੁੱਧ ਤਿਆਰ ਹੁੰਦਾ। ਤਾਂ ਬਾਈ ਜੀ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੀ ਲਾਈਫ ਬਾਰੇ ਵੀ ਜਾਣਾਂਗੇ, ਕੁਛ ਨਾ ਕੁਛ ਗੱਲਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਮੈਨੂੰ ਤੇ ਇੱਥੇ ਸਾਨੂੰ ਖੜਦੇ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਮੇਰਾ ਨਾਮ ਵੀਰੇ ਗਗਨਦੀਪ ਸਿੰਘ ਤੇ ਇੱਥੇ ਮੈਨੂੰ ਅਹ, ਤੀਜਾ ਸਾਲ ਚੱਲ ਪੈਣਾ ਐਤਕੀ, ਮਤਲਬ ਦੋ ਸਾਲ ਹੋ ਗਏ।
ਤਾਂ ਬਾਈ ਜੀ, ਅ, ਮੈਂ ਜਦੋਂ ਲੰਘ ਰਿਹਾ ਸੀਗਾ ਇੱਥੇ, ਮੈਂ ਦੇਖਿਆ ਵੀ ਸੈਟਅਪ ਕਾਫੀ ਵਧੀਆ ਹੈਗਾ ਤੇ ਇੱਥੇ ਮੀਨਸ ਕਾੜ੍ਹਨ ਦੁੱਧ ਕੱਢ ਰਿਹਾ ਤੇ ਇਹਦਾ ਸਿਸਟਮ ਕਿਵੇਂ ਸ਼ੁਰੂ ਕੀਤਾ, ਕਿਵੇਂ ਆਈਡੀਆ ਆਇਆ ਇਸ ਚੀਜ਼ ਦਾ?
ਇਹ ਮਤਲਬ ਜਿਵੇਂ ਆਪਾਂ ਇੱਥੋਂ ਸ਼ਰਧਾਈ ਤੋਂ ਸ਼ੁਰੂਆਤ ਕੀਤੀ ਸੀਗੀ।
ਬਿਲਕੁਲ।
ਤੇ ਅਹ, ਮਤਲਬ ਜਦੋਂ ਸਰਦੀਆਂ ਆਈਆਂ ਫਿਰ ਉਹ ਥੋੜਾ ਜਿਹਾ ਘਟ ਗਿਆ ਸੀਗਾ ਕੰਮ, ਤੇ ਉਹਦਾ ਮਤਲਬ ਫਿਰ ਇੱਕ ਆਪਾਂ ਨੂੰ ਸਬਸਟੀਟਿਊਟ ਚਾਹੀਦਾ ਸੀਗਾ ਕੋਈ ਹਨਾ, ਤੇ ਉਹ ਇਹ ਚੀਜ਼ ਅਹ, ਮੇਰੇ ਅਹ, ਜਿਵੇਂ ਨਾ- ਨਾਨਕੇ ਮਤਲਬ ਸਾਡੇ ਅਹ, ਮੇਰੇ ਫਾਦਰ ਸਾਹਿਬ ਐਡਵੋਕੇਟ ਨੇ ਹਨਾ, ਸਾਡੇ ਘਰੇ ਮਤਲਬ ਖੇਤੀਬਾੜੀ ਵਾਲਾ ਜਾਂ ਡੰਗਰਾਂ ਡੁੰਗਰਾਂ ਵਾਲਾ ਕੰਮ ਨਹੀਂ ਰਿਹਾ, ਮੇਰੇ ਨਾਨਕੇ ਹੁੰਦਾ ਸੀਗਾ। ਤੇ ਉੱਥੇ ਮਤਲਬ ਜਦੋਂ ਵੀ ਹੁਣ ਅਸੀਂ ਜਿਵੇਂ ਛੁੱਟੀਆਂ ਵਗੈਰਾ ਤੇ ਜਾਣਾ ਜਾਂ ਅਹ, ਜਿਵੇਂ ਉਦੋਂ ਜਾਂਦੇ ਆਪਾਂ, ਤਾਂ ਮਤਲਬ ਸਰਦੀਆਂ ਸਰਦੀਆਂ ਦੇ ਵਿੱਚ ਕਾੜਨੀ ਹੁੰਦੀ ਸੀ ਨਾਨੀ ਦੀ ਸਾਡੀ ਰੱਖੀ ਹੋਈ ਉੱਥੇ ਅਹ, ਹਾਰੇ ਦੇ ਉੱਤੇ ਬਣਾ ਕੇ ਹਨਾ ਪਾਥੀਆਂ ਤੇ, ਤੇ ਅਹ, ਗਰਮੀਆਂ ਗਰਮੀਆਂ 'ਚ ਉਹੀ ਜਗ੍ਹਾ ਤੇ ਮਤਲਬ ਚਾਟੀ ਵਾਲੀ ਉਹ ਲੱਸੀ ਹੁੰਦੀ ਸੀ, ਉਹੀ ਕਾੜੇ ਕਾੜੇ ਹੋਏ ਦੁੱਧ ਦੀ।
ਬਿਲਕੁਲ।
ਇਹ ਮਤਲਬ ਉੱਥੋਂ ਸੀਗਾ ਆਈਡੀਆ ਜਿਹਾ ਵੀ ਚਲੋ ਆਪਾਂ ਇੱਕ ਵਾਰ, ਕਿਉਂਕਿ ਹੁਣ ਅੱਜ ਕੱਲ ਆਪਾਂ ਦੇਖਦੇ ਹਾਂ ਵੀ ਆਪਾਂ ਨੂੰ ਗੈਸ ਤੇ ਤੇ ਅਹ, ਉਹ ਕੜਾਈਆਂ ਦੇ ਵਿੱਚ ਮਿਲਦਾ ਦੁੱਧ, ਇਹ ਚੀਜ਼ ਕਿਤੇ ਨਹੀਂ ਸੀਗੀ। ਇਹ ਟ੍ਰੈਡੀਸ਼ਨਲ ਆ ਜਿਵੇਂ ਆਪਣੀ, ਇਹ ਬਿਲਕੁਲ ਹੀ ਨਹੀਂ ਸੀ ਚੀਜ਼ ਕਿਤੇ।
ਆਪਾਂ ਦੇਖਦੇ ਹਾਂ ਵੀ ਜਿਹੜੀਆਂ ਅ, ਹਲਵਾਈਆਂ ਨੇ ਦੁਕਾਨਾਂ ਉੱਤੇ ਵੱਡੀਆਂ ਵੱਡੀਆਂ ਕੜਾਹੀਆਂ ਰੱਖੀਆਂ ਹੋਈਆਂ ਨੇ, ਉੱਪਰ ਮਲਾਈ ਜਮਾਈ ਹੁੰਦੀ ਹੈ ਤੇ ਕਾਫੀ ਜ਼ਿਆਦਾ ਡੈਕੋਰੇਸ਼ਨ ਕੀਤੀ ਹੁੰਦੀ ਹੈ ਹਨਾ, ਪਰ ਅ, ਇਹਦਾ ਕਨਸੈਪਟ ਸਾਰੇ ਬਾਜ਼ਾਰ ਤੋਂ ਅਲੱਗ ਚੱਲ ਕੇ ਲੈ ਕੇ ਆਂਦਾ। ਡਰ ਨਹੀਂ ਸੀਗਾ ਵੀ ਅ, ਚੱਲੇਗਾ ਜਾਂ ਨਹੀਂ ਚੱਲੇਗਾ?
ਨਹੀਂ ਬ੍ਰਦਰ, ਕੋਈ ਐਦਾਂ ਦਾ ਨਹੀਂ ਸੀਗਾ ਚੱਕਰ, ਮਤਲਬ ਉਹ ਤਾਂ ਮਾਲਕ ਦੇ ਹੱਥ ਵੱਸ ਆ ਸਾਰਾ ਕੁਝ ਹੈ ਨਾ, ਉਹੀ ਦੇਣ ਵਾਲਾ ਆ। ਤੇ ਆਪਾਂ ਮਤਲਬ ਜੇ ਸੱਚੇ ਦਿਲ ਨਾਲ ਤੁਸੀਂ ਮਿਹਨਤ ਕਰਦੇ ਹੋ ਤਾਂ ਉਹ ਫਲ ਜ਼ਰੂਰ ਦਿੰਦਾ ਆ। ਤੇ ਦੂਜੀ ਗੱਲ, ਜਿਹੜੀ ਚੀਜ਼ ਤੁਸੀਂ ਮੂੰਹੋਂ ਬੋਲਦੇ ਹੋ ਉਹੀ ਚੀਜ਼ ਤੁਸੀਂ ਸੇਮ ਦਿੰਦੇ ਹੋ, ਤਾਂ ਮਤਲਬ ਤੁਹਾਡੀ ਇਮਾਨਦਾਰੀ ਤਾਂ ਉਹ ਮਤਲਬ ਉਹਦਾ ਫਲ ਨਹੀਂ ਰੱਖਦਾ। ਤੇ ਦੂਜੀ ਚੀਜ਼ ਵੀ ਮਤਲਬ ਮੈਨੂੰ ਇਦਾਂ ਸੀਗਾ, ਉਹ ਜਿਵੇਂ ਤੁਸੀਂ ਕਹਤਾ ਵੀ ਉਹ ਉਹਨਾਂ ਦਾ ਸੈਟਅਪ ਕੀਤਾ ਹੁੰਦਾ, ਮਲਾਈ ਮਲੂਈ ਆਈ ਹੁੰਦੀ ਆ ਹਨਾ, ਉਹ ਤਾਂ ਮਤਲਬ ਮੈਦਾ ਪਾ ਦਿਓ ਥੋੜਾ ਜਿਹਾ ਦੁੱਧ ਦੇ ਵਿੱਚ ਜਾਂ ਸੂਜੀ ਪਾ ਦਿਓ, ਹੋਰ ਵੀ ਇੱਕ ਦੋ ਚੀਜ਼ਾਂ ਇਦਾਂ ਦੀਆਂ ਪੈ ਜਾਂਦੀਆਂ ਨੇ, ਰਸਕ ਪੈਂਦੇ ਨੇ ਅੱਜ ਕੱਲ੍ਹ ਗਾੜਾ ਕਰਨ ਨੂੰ ਇਹਨੂੰ, ਉਹ ਸੂਜੀ ਵਾਲੇ ਜਿਹੜੇ ਰਸ ਹੁੰਦੇ ਨੇ ਕਿ ਉਹ ਭੋਰ ਕੇ ਪਾ ਦਿੰਦੇ ਆ, ਬੜਾ ਕੁਛ ਆ। ਉਹ ਹੁਣ ਮਤਲਬ ਆਪਾਂ ਵੀ ਇਹਦੇ 'ਚ ਸੁੱਟ ਦਈਏ ਮੁੱਠੀ ਤੇ ਉਹ ਤੇ ਇੰਨੀ ਮੋਟੀ ਮੋਟੀ ਮਲਾਈ ਆ ਜਾਊਗੀ, ਪਰ ਉਹਦਾ ਕੀ ਫਾਇਦਾ ਹਨਾ। ਜਿਹੜੀ ਚੀਜ਼ ਹੈਗੀ ਆ, ਆਪਾਂ ਜਿਹੜੀ ਚੀਜ਼ ਕਹਿ ਰਹੇ ਆ ਲੋਕਾਂ ਨੂੰ, ਆਪਾਂ ਉਹ ਸੇਮ ਚੀਜ਼, ਮਤਲਬ ਇਹ 'ਚ ਡਰਾਈ ਫਰੂਟ ਜਿੰਨੇ ਵੀ ਮੈਂ ਕਹਿਣਾ ਆ ਵੀ ਜਿਵੇਂ ਕਾਜੂ, ਬਦਾਮ, ਪਿਸਤਾ, ਅਖਰੋਟ, ਉਹ ਆਪਾਂ ਸਾਰਾ ਖਸਖਸ ਵਗੈਰਾ ਸਭ ਪਾਉਂਦੇ ਆ ਇਹਦੇ 'ਚ। Then ਉਦੋਂ ਬਾਅਦ ਆਪਾਂ ਕੇਸਰ ਪਾਉਂਦੇ ਆ ਉੱਪਰ। ਤੇ ਮਲਾਈ ਹੁਣ ਜਿਵੇਂ ਮੈਨੂੰ ਪੁੱਛਦੇ ਵੀ ਆ ਕਈ ਜਣੇ ਆ ਕਿ ਮੈਂ ਤਾਂ ਵਿੱਚ ਹੀ ਘੋਲ ਦਿੰਦਾ, ਮੈਂ ਮਤਲਬ ਅਲੱਗ ਵਾਲਾ ਕਨਸੈਪਟ ਨਹੀਂ ਹੈਗਾ, ਉਹ ਕੜਛੀ ਆਪਾਂ ਵਿੱਚੋਂ ਭਰਨੀ ਆ, ਸਾਰਿਆਂ ਨੂੰ ਜਿੰਨੀ ਮਾਤਰਾ ਜਾਣੀ ਆ ਉਹ ਇੱਕੋ ਜਿਹੀ ਚਲੀ ਜਾਣੀ ਆ।
ਆਪਾਂ ਦੇਖਦੇ ਹਾਂ ਵੀ ਜਿੱਦਾਂ ਅਹ, ਤੁਸੀਂ ਹੁਣ ਦਿਖਾ ਵੀ ਰਹੇ ਸਾਨੂੰ ਵੀ ਜਦੋਂ ਇਹਨੂੰ ਹਿਲਾਇਆ ਦੁੱਧ ਨੂੰ, ਵਿੱਚ ਘਿਓ ਆਇਆ ਹੋਇਆ ਦੁੱਧ ਤੇ। ਇਹ ਘਿਓ ਉਦੋਂ ਹੀ ਆਉਂਦਾ ਜਦੋਂ ਦੁੱਧ ਮੱਠੇ ਮੱਠੇ ਸੇਕ ਤੇ ਕੱਢਦਾ ਰਹਿੰਦਾ, ਰਿੱਝਦਾ ਰਹਿੰਦਾ, ਜਿਹਨੂੰ ਆਪਾਂ ਹੋਰ ਅਹ, ਕਹਿ ਲਈਏ, ਤੇ ਫਿਰ ਉਸਦੀ ਮਲਾਈ ਆਉਂਦੀ ਹੈ, ਮਲਾਈ ਦਾ ਘਿਓ ਬਣ ਜਾਂਦਾ, ਪ੍ਰੋਸੈਸ ਹੁੰਦਾ ਸਾਰਾ।
ਹਾਂ ਹਾਂ, ਜਿਵੇਂ ਇੱਕ ਤਾਂ ਇਹਦੇ 'ਚ ਡਰਾਈ ਫਰੂਟ ਨੇ ਜਿਹੜੇ ਹਨਾ, ਉਹਨਾਂ ਕਰਕੇ ਵੀ ਥੋੜਾ ਜਿਹਾ ਹੋ ਜਾਂਦਾ, ਆਇਲ ਛੱਡਦੇ ਨੇਗੇ ਉਹ।
ਹਾਂ, ਆਇਲ ਛੱਡਦੇ ਨੇ ਬਿਲਕੁਲ।
ਇੱਕ ਦੂਜੀ ਗੱਲ, ਜਦੋਂ ਇਹ ਕੱਢਦਾ ਰਹਿੰਦਾ, ਮਤਲਬ ਸਵੇਰੇ ਆਪਾਂ ਇਹਨੂੰ ਸਾਜਰੇ ਮਤਲਬ ਮਾਤਾ ਧਾਰ ਦਿੰਦੀ ਆ ਮੇਰੀ, ਤੇ ਹੁਣ ਜਿਵੇਂ ਆਹ ਟਾਈਮ ਦੇਖ ਲਓ, ਹੁਣ ਤਕਰੀਬਨ ਇਹਨੂੰ ਬਾਰਾਂ ਘੰਟੇ ਹੋ ਬਾਰਾਂ ਘੰਟੇ ਤੋਂ ਉੱਪਰ ਹੋ ਗਿਆ ਇਹਨੂੰ ਕੱਢਦੇ ਨੂੰ।
ਅੱਛਾ ਜੀ।
ਜਿਵੇਂ ਇਹ ਇਹ ਮਿੱਟੀ 'ਚ ਕੱਢਣ ਕਰਕੇ, ਜਿਵੇਂ ਹੁਣ ਤੁਸੀਂ ਕਿਹਾ ਵੀ ਉਹ ਜਿਵੇਂ ਦੂਜੀ ਉਹ ਕੜਾਹੀਆਂ ਵਗੈਰਾ ਨਾ, ਇਹ ਸਟੀਮ ਕੁਕਿੰਗ ਆਪਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ।
ਹੂੰ, ਕਹਿ ਸਕਦੇ ਹਾਂ।
ਜਿਵੇਂ ਹੁਣ ਆਪਾਂ ਅੱਜ ਕੱਲ੍ਹ ਵੀ ਸਟੀਮ ਚਿਕਨ ਜਾਂ ਸਟੀਮ ਵੱਲ ਨੂੰ ਜ਼ਿਆਦਾ ਜਾਂਦੇ ਆ ਵੀ ਲੋਕ, ਵੀ ਬੋਇਲ ਨਹੀਂ ਕੀਤਾ ਹੋਇਆ ਜਾਂ ਫਰਾਈ ਨਹੀਂ ਕੀਤਾ ਹੋਇਆ ਜਾਂ ਕੁਛ ਇਦਾਂ ਦੀਆਂ ਚੀਜ਼ਾਂ ਹਨਾ। ਇਹ ਮਤਲਬ ਅੱਜ ਤੋਂ ਦੇਖੋ ਕਿੰਨੇ ਸਾਲ ਪਹਿਲਾਂ ਤੇ ਆਪਣੇ ਬਜ਼ੁਰਗ ਜਿਹੜੇ ਆਪਣੇ ਲੋਕ ਕਰਦੇ ਸੀਗੇ, ਤੇ ਉਹ ਪਾਥੀਆਂ ਤੇ ਆਮ ਰੋਟੀ ਪਕਾ ਕੇ ਮਤਲਬ ਖਾ ਲੈਂਦੇ ਸੀ। ਇਹਦਾ ਕੋਈ ਹਾਂ ਹਾਂ ਹਾਂ
ਚੁੱਲ੍ਹਿਆਂ ਦੇ ਉੱਤੇ ਬਹਿ ਕੇ ਖਾ ਲੈਣੀ, ਚੁੱਲ੍ਹਿਆਂ ਤੇ ਬਹਿ ਕੇ ਖਾ ਲੈਣੀ, ਉੱਤੇ ਸਬਜ਼ੀ ਬਣਾਈ ਜਾਣੀ, ਨਾਲ ਲਾਗੇ ਬਹਿ ਕੇ ਖਾਈ ਜਾਣਾ।
ਹਾਂ ਹਾਂ ਬਿਲਕੁਲ ਬਿਲਕੁਲ ਐਵੇਂ ਹੀ ਆ। ਇਹ ਹੁਣ ਜਿਵੇਂ ਇਹਦਾ ਧੂਆ ਵੀ ਨਿਕਲਦਾ, ਇਹ ਆਪਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ ਇਹਦਾ। ਇਹਦੇ 'ਚ ਤੁਸੀਂ ਸਾਰਾ ਪਾਥੀ ਦਾ ਧੂੰਆਂ ਸਾਰਾ ਦਿਨ ਖੜੇ ਰਹੋ ਤੁਸੀਂ, ਉਹਦਾ ਕੋਈ ਨੁਕਸਾਨ ਨਹੀਂ ਹੈਗਾ।
ਪਾਥੀ ਦਾ ਧੂੰਆਂ, ਬਿਲਕੁਲ। ਤੇ ਅਹ, ਤੁਸੀਂ ਗੱਲ ਕੀਤੀ ਵੀ ਤੁਹਾਡੇ ਮਾਤਾ ਸ਼੍ਰੀ ਇਹਨੂੰ ਤਿਆਰ ਕਰ ਦਿੰਦੇ ਨੇ, ਤੇ ਕਿੰਨਾ ਕੁ ਸਮਾਂ ਉਹਨਾਂ ਨੂੰ ਲੱਗ ਜਾਂਦਾ ਤਿਆਰ ਕਰਨ ਵਾਸਤੇ? ਕਿਉਂਕਿ ਡਰਾਈ ਫਰੂਟ ਪਾਣੇ, ਫਿਰ ਉਹਨੂੰ ਸਾਰਾ ਤਿਆਰ ਕਰਨਾ, ਸੇਮ ਟੇਸਟ ਬਣਾ ਕੇ ਰੱਖਣਾ ਉਸ ਚੀਜ਼ ਦਾ।
ਮਤਲਬ ਉਹ ਕੁਆਲਿਟੀ ਮੇਨਟੇਨ ਕਰਨੀ ਪੈਂਦੀ ਆ, ਮਤਲਬ ਆਪਣੇ ਹੱਥ 'ਚ ਹੀ ਹੁੰਦਾ ਨਾ ਜਿਹੜੀ ਕਿਹੜੀ ਚੀਜ਼ ਕਿੰਨੀ ਆ, ਉਹ ਸਾਡੇ ਨਾਪੇ ਹੋਏ ਨੇਗੇ ਮਤਲਬ ਬਰਤਨ ਮਾਤਾ ਦੇ, ਉਹ ਉਹਦੇ ਲਈ ਵੀ ਸ਼ਰਧਾਈ ਲਈ ਵੀ ਵੀ ਕਿਹੜੀ ਬਦਾਮ ਕਿੰਨੇ ਪੈਣੇ ਆ, ਕਾਜੂ ਕਿੰਨੇ ਪੈਣੇ ਆ, ਜਾਂ ਹੋਰ ਜਿੰਨਾ ਕੁਝ ਵੀ ਜੋ ਜੋ ਆਈਟਮਾਂ ਪੈਂਦੀਆਂ ਨੇਗੀਆਂ। ਤੇ ਉਵੇਂ ਮਤਲਬ ਦੁੱਧ ਦਾ ਪਤਾ ਵੀ ਇਹ ਇੰਨੇ ਇੰਨਾ ਪਤੀਲਾ ਪਾ ਦੇਣਾ ਭਰ ਕੇ, ਜਾਂ ਵੀ ਮਤਲਬ ਇੰਨੇ ਲੀਟਰ ਆਪਾਂ ਦੁੱਧ ਪਾਤਾ, ਤਾਂ ਉਹਦੇ 'ਚ ਮਤਲਬ ਉਹ ਇੱਕ ਰੱਖਿਆ ਹੋਇਆ ਸਮਾਨ।
ਸਾਰਾ ਆਪਾਂ ਪੀਸ ਲੈਂਦੇ ਹੁੰਦੇ ਆ ਉਹਨੂੰ, ਤੇ ਉਹ ਵੀ ਉਹਦੇ 'ਚ ਇੰਨੇ ਚਮਚੇ ਪੈ ਜਾਣੇ ਆ, ਇੰਨੇ ਲੀਟਰ ਦੁੱਧ ਦੇ ਵਿੱਚ ਇੰਨੇ ਚਮਚੇ ਪੈ ਜਾਣੇ ਆ, ਮਤਲਬ ਗਲਾਸ ਦੇ ਅਕੋਰਡਿੰਗ ਹੁੰਦਾ ਹੈ।
ਯਾਨੀ ਕਿ ਮਾਸਟਰ ਸਾਹਿਬ ਇਹਦੇ ਪਿੱਛੇ ਮਾਤਾ ਜੀ ਨੇ ਅਹ ਜਿਹੜੇ ਅਹ ਮੀਨਸ ਇੰਨਾ ਘੈਂਟ ਸਮਾਨ ਬਣਾਉਂਦੇ ਨੇ, ਤੇ ਤੁਸੀਂ ਆ ਕੇ ਇੱਥੇ ਮੀਨਸ ਲੋਕਾਂ ਨੂੰ ਛਕਾਉਂਦੇ ਹੋ ਹਨਾ, ਵੀ ਘੈਂਟ ਘੈਂਟ ਚੀਜ਼ਾਂ ਜਿਹੜੀਆਂ ਅਹ ਪੁਰਾਤਨ ਸਮੇਂ ਦੀਆਂ ਆਪਾਂ ਇਹਨੂੰ ਕਹਿ ਸਕਦੇ ਹਾਂ। ਬਿਲਕੁਲ ਬਾਈ ਜੀ।
ਹਾਂ ਵੀਰੇ, ਮਤਲਬ ਮਾਤਾ ਅੱਧੋ ਅੱਧੋ ਅੱਧ ਕਰਾਉਂਦੇ ਆ ਜ਼ਰੂਰ ਮੇਰੇ ਨਾਲ, ਹਨਾ। ਤੇ ਐਂ ਹੁੰਦਾ ਵੀ ਦੱਸਦਾ ਮਾਤਾ ਨੂੰ ਸਮਾਨ ਦਾ, ਯਾਨੀ ਕਿ ਮੈਂ ਹੀ ਆ ਵੀ ਕਿਹੜੀ ਚੀਜ਼ ਕਿੰਨੀ, ਕਿਹੜੀ ਚੀਜ਼ ਕਿੰਨੀ। ਹਾਂ, ਪਾਉਂਦੀ ਮਾਤਾ ਮਤਲਬ ਆਪਦੇ ਹੱਥ ਨਾਲ ਆ।
ਫਿਰ ਉਹੀ ਮਾਂ ਦਾ ਪਿਆਰ ਵਿੱਚ ਨਾਲ ਰਲ ਜਾਂਦਾ ਹੈ ਨਾ ਇਹਦੇ।
ਹਾਂ ਹਾਂ ਹਾਂ, ਕਹਿ ਸਕਦੇ ਆ, ਕਿਉਂਕਿ ਉਹ ਸ਼ਰਧਾਈ ਦਾ ਵੀ ਤਕਰੀਬਨ ਸਮਾਨ ਉਹੀ ਤਿਆਰ ਕਰਦੇ ਆ ਸਾਰਾ। ਉਹਨਾਂ ਨੂੰ ਦੱਸ ਦੇਣਾ ਵੀ ਇੰਨਾ ਇੰਨਾ ਪਾ ਦੋ ਆ, ਵੀ ਇੰਨਾ ਇੰਨਾ, ਇੱਕ ਵਾਰ ਦੱਸਿਆ ਵੀ ਆਹ ਚੀਜ਼ ਇੰਨੀ ਆ, ਆਹ ਚੀਜ਼ ਇੰਨੀ, ਤੇ ਉਹ ਮਤਲਬ ਉਹਦਾ ਰਗੜਾ ਲਾਉਣਾ ਉਹ ਮੈਂ ਲਾਉਣਾ। ਤੇ ਇਹ ਸ਼ਰਧਾਈ ਆ ਜਿਵੇਂ ਇਹ, ਸੌਰੀ ਦੁੱਧ ਆ, ਇਹਦੇ ਚ ਤਕਰੀਬਨ ਸਾਰਾ ਮਾਤਾ ਦਾ ਹੀ ਆ।
ਹੂੰ, ਕੀ ਬਾਤ ਹੈ।
ਉਹਨਾਂ ਨੇ ਦੁੱਧ ਪਾਉਣਾ, ਉਹਨਾਂ ਨੂੰ ਇੱਕ ਵਾਰ ਮਤਲਬ ਦੱਸਿਆ ਵੀ ਇੰਨਾ ਸਮਾਨ, ਤੇ ਉਹਨਾਂ ਨੇ ਸਮਾਨ ਪਾਉਣਾ, ਕੇਸਰ ਵਗੈਰਾ ਸਭ ਕੁਝ ਉਹਨਾਂ ਨੇ ਪਾ ਕੇ ਇਹਨੂੰ ਮਤਲਬ ਮੈਨੂੰ ਜਾਣ ਵੇਲੇ ਨੂੰ ਤਿਆਰ ਕਰ ਦੇਣਾ।
ਹੂੰ।